ਮੇਰਾ ਨਾਮ ਰਾਜਪੀਰ ਕੌਰ ਹੈ ਤੇ ਮੈਂ ਪਿੰਡ ਖੂਸਰ ਦੀ ਮੌਜੂਦਾ ਸਰਪੰਚਾਂ ਜੋ ਮੈਂ ਆਪਣੇ ਪਿੰਡ ਵਿੱਚ ਕੰਮ ਕਰਵਾ ਰਹੀ ਆ ਤੇ ਇਹ ਜਿਹੜੀ ਆ ਵੀਡੀਓ ਸਾਡੇ ਬਾਰੇ ਪਾਈ ਗਈ ਹੈ ਇਹ ਬਿਲਕੁਲ ਫੇਕ ਹੈ ਤੇ ਇਹ ਜਿਹੜੀ ਵੀਡੀਓ ਆ ਜਿਹੜੀ ਪੰਜਾਬ ਸਰਕਾਰ ਨੇ ਜੁਧ ਛੇੜਿਆ ਨਸ਼ਿਆਂ ਵਿਰੁੱਧ ਇਹਨੂੰ ਢਾਹ ਲਾਉਣ ਵਾਸਤੇ ਤੇ ਪੰਜਾਬ ਸਰਕਾਰ ਦੀ ਆਮ ਆਦਮੀ ਪਾਰਟੀ ਨੂੰ ਢਾਹ ਲਾਉਣ ਵਾਸਤੇ ਇਹ ਜਿਹੜੀ ਵੀਡੀਓ ਵਾਇਰਲ ਕੀਤੀ ਗਈ ਆ ਮੇਰੇ ਹਸਬੰਡ ਗੁਰਪ੍ਰੀਤ ਸਿੰਘ ਇਹ ਪੰਜਾਬ ਪੁਲਿਸ ਵਿੱਚ ਕੰਮ ਜੌਬ ਕਰਦੇ ਨੇ ਇਹਨਾਂ ਨੇ ਕਈ ਮਲਜਮਾ ਇਹ ਜਿਹੇ ਮਲਜਮਾ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਦੇ ਐਨਡੀਪੀਐਸ ਦੇ ਪਰਚੇ ਦਿੱਤੇ ਹੋਏ ਆ ਜਿਸ ਦੇ ਤਹਿਤ ਕੋਈ ਵੀ ਆਪਣੀ ਨਿੱਜੀ ਰੰਜਿਸ਼ ਕੱਢਣ ਵਾਸਤੇ ਉਹਨਾਂ ਨੇ ਇਸ ਤਰ੍ਹਾਂ ਦੀ ਵੀਡੀਓ ਬਣਾਈ ਹੈ ਤੇ ਵਾਇਰਲ ਕੀਤੀ ਹੋਈ ਆ ਜੋ ਕਿ ਬਿਲਕੁਲ ਫੇਕ ਹੈ ਤੋ ਇਹ ਵੀਡੀਓ ਵਾਇਰਲ ਹੋਈ ਆ ਤੇ ਇਹਨਾਂ ਦੇ ਡਿਪਾਰਟਮੈਂਟ ਵਿੱਚ ਐਸਐਸਪੀ ਸਾਹਿਬ ਨੂੰ ਬਟਾਲਾ ਨੂੰ ਪਤਾ ਲੱਗਾ ਉਹਨਾਂ ਨੇ ਮੌਕੇ ਤੇ ਹੀ ਇਹਨਾਂ ਦਾ ਡਾਕ ਟੈਸਟ ਕਰਵਾਇਆ ਤੇ ਜਿਹਦੇ ਵਿੱਚ ਇਹਨਾਂ ਦੀ ਰਿਪੋਰਟ ਨੈਗੇਟਿਵ ਆਈ ਹੈ ਜੋ ਕਿ ਅਸੀਂ ਆਪਣੇ ਡਿਪਾਰਟਮੈਂਟ ਕੋਲੋਂ ਤੇ ਸਰਕਾਰ ਕੋਲੋਂ ਇਹ ਮੰਗ ਕਰਦੇ ਆਂ ਕਿ ਇਸ ਵੀਡੀਓ ਦੀ ਨਿਰਪੱਖ ਜਾਂਚ ਕੀਤੀ ਜਾਵੇ ਤੇ ਸਾਨੂੰ ਇਨਸਾਫ ਤੇ ਆਇਆ ਜਾਵੇ ਮੇਰਾ ਨਾਮ ਗੁਰਪ੍ਰੀਤ ਸਿੰਘ ਪੁੱਤਰ ਸਦਾ ਲੇਟ ਹਰਬੰਸ ਸਿੰਘ ਪਿੰਡ ਖੂਸਟਾਲੀ ਮੇਰੇ ਪਿਤਾ ਜੀ ਸਦਾ ਹਰਬੰਸ ਸਿੰਘ ਆਤਵਾ ਦਰਨ ਉਹਨਾਂ ਪੇਡਰਤਾ ਵਿਧਾਲਿਕ ਮੁਕਾਬਲੇ ਚ ਆਪਣੇ ਜਾਣ ਦਿੱਤੀ ਸੀ ਜਿਹਦੇ ਕਰਕੇ ਅੱਜ ਪੰਜਾਬ ਅਮਰ ਸ਼ਾਂਤੀ ਨਾਲ ਜੀ ਰਿਹਾ ਵਾ ਅੱਛਾ ਭਾਜੀ ਕੱਲ ਦੀ ਨਾ ਇੱਕ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਚ ਇੱਕ ਚਿੱਟਾ ਪੈਂਦੇ ਦੇ ਆ ਰਹੇ ਤੇ ਉਹਦੇ ਵਿੱਚ ਲਿਖਿਆ ਹੈ ਕਿ ਆਮ ਆਦਮੀ ਪਾਰਟੀ ਦਾ ਸਰਪੰਚ ਵੱਡ ਮੁੱਲ ਦਾ ਯੋਗਦਾਨ ਪਾਉਂਦਾ ਹੈ ਇਹ ਕਿੰਨੀ ਕੀ ਸੱਚਾਈ ਹੈ ਜੀ ਇਸ ਸੰਬੰਧ ਵਿੱਚ ਮੈਂ ਕਹਿਣਾ ਚਾਹੁੰਦਾ ਹਾਂ ਕਿ ਮੈਂ ਪਿੰਡ ਖੂਸਰ ਦਾ ਸਰਪੰਚ ਨਹੀਂ ਔਰ ਉਹਦੇ ਤੇ ਹੈਡਿੰਗ ਹੀ ਲਿਖਿਆ ਹੋਇਆ ਹੈ ਕਿ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ ਯੁੱਧ ਨਸ਼ਿਆਂ ਖੋਦ ਯੋਗਦਾਨ ਪਾਉਂਦਾ ਹੋਇਆ ਜਿਸ ਤੋਂ ਜੋ ਮੈਨੂੰ ਸਮਝ ਆਈਏ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਨੇ ਇੱਕ ਸਕੀਮ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਜਿਸ ਦੇ ਤਹਿਤ ਹਰ ਸਮਗਲਰ ਦੇ ਖਿਲਾਫ ਵੱਧ ਵੱਧ ਕਾਰਵਾਈ ਹੋ ਰਹੀ ਆ ਉਹਨੂੰ ਡੀਫੇਮ ਕਰਨ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਡੀਫੇਮ ਕਰਨ ਵਾਸਤੇ ਇੱਕ ਗਲਤ ਲੋਗੋ ਲਾ ਕੇ ਕਿ ਉਹਦਾ ਸਰਪੰਚ ਨਸ਼ਾ ਕਰ ਰਿਹਾ ਵਾ ਇਹ ਵੀਡੀਓ ਵਾਇਰਲ ਕੀਤੀ ਹੈ ਜਦ ਕਿ ਮੈਂ ਇੱਕ ਪੰਜਾਬ ਪੁਲਿਸ ਦੇ ਵਿੱਚ ਕਨਸਟੇਬਲ ਭਰਤੀ ਹੋਇਆ ਸੀ ਤਾਂ ਆਪਣੀ ਮਿਹਨਤ ਨਾਲ ਐਸਏ ਦੇ ਅਹੁਦੇ ਤੇ ਪਹੁੰਚੇ ਆ ਅਸੀਂ ਵੀ ਕਈ ਸਮਗਲਰਾਂ ਨੂੰ ਫੜ ਫੜ ਕੇ ਜੇਲ੍ਹ ਦੇ ਪਿੱਛੇ ਸੁਟਿਆ ਵਾ ਹੁਣ ਇਸ ਦੇ ਮਗਰ ਕਿਸੇ ਸਮਗਲਰ ਦਾ ਹੱਥ ਆ ਕਿਹਰਾ ਨਿਤਿਕ ਪਾਰਟੀ ਦਾ ਹੱਥ ਹੈ ਇਹਦੇ ਬਾਰੇ ਮੈਨੂੰ ਨਹੀਂ ਜਾਣ ਚ ਇਹਦੇ ਸਬੰਧ ਦੇ ਵਿੱਚ ਮੈਂ ਇੱਕ ਕੰਪਲੇਂਟ ਤਿਆਰ ਕੀਤੀ ਹੈ ਜੋ ਕਿ ਮੈਂ ਜਲਦੀ ਆਪਣੇ ਸਾਈਬਰ ਸੈਲੂ ਦਵਾਂਗਾ ਔਰ ਇੱਕ ਮੈਂ ਸਭ ਤੋਂ ਪਹਿਲਾਂ ਜਿਹੜੀ ਵੀਡੀਓ ਵਾਇਰਲ ਕੀਤੀ ਹੈ ਇੱਕ ਫਟੇਗੜ ਦੇ ਗਰੁੱਪ ਦੇ ਵਿੱਚ ਪਾਈ ਉਹਨੂੰ ਮੈਂ ਜਲਦੀ ਲੀਗਲ ਨੋਟਿਸ ਭੇਜਣ ਜਾ ਰਿਹਾ ਹਾਂ ਉਸ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਡੇ ਸਾਹਮਣੇ ਪੇਸ਼ ਕਰਨਾ ਵੈਸੋ ਵੀਡੀਓ ਢਾਡੀ ਹੈ ਕਿ ਕੀ ਲੱਗਦਾ ਨਹੀਂ ਬਿਲਕੁਲ ਨਹੀਂ ਵੀਡੀਓ ਮੇਰੀ ਮੈਂ ਆਪ ਜੀ ਨੂੰ ਧੰਚ ਲਿਆਉਣਾ ਚਾਹੁੰਨਾ ਵਾਂ ਆਪ ਜੀ ਨੇ ਵੀਡੀਓ ਕੱਲ ਪਰਸੋਂ ਦੀ ਵੇਖੀ ਹੈ ਪਰੰਤੂ ਪਿਛਲੇ 2024 ਦੇ ਵਿੱਚ ਮੇਰੇ ਖਿਲਾਫ ਨੇ ਇੱਕ ਗਲਤ ਕ੍ਰਾਸ ਕੇਸ ਦਰਜ ਕੀਤਾ ਸੀ ਉਸ ਵਕਤ ਇੱਕ ਬੰਦੇ ਨੇ ਪਤਾ ਨਹੀਂ ਪੰਜਾਬ ਪ੍ਰੋਫੈਸਰ ਐਸ.ਈ. ਸਮੈਕ ਪੀਰਿਆ ਵਾ ਉਸ ਤੋਂ 2023 ਦੇ ਵਿੱਚ ਕੁਝ ਬੰਦੇ ਨੇ ਜਿਨ੍ਹਾਂ ਰਾਹੀਂ ਮੇਰੇ ਕੋਲ ਪੈਸੇ ਦੀ ਡਿਮਾਂਡ ਕੀਤੀ ਗਈ ਔਰ ਜਦੋਂ ਇਹ ਕਨਵੈਸਟੀਗੇਸ਼ਨ ਸ਼ੁਰੂ ਹੋ ਗਈ ਉਹਨਾਂ ਦਾ ਮੈਂ ਨਾਂ ਵੀ ਦੱਸਦਾ ਹਾਂ ਕਿ ਹੁਣ ਅਜੇ ਮੈਂ ਉਹਨਾਂ ਦਾ ਨਾਂ ਜਨਤਕ ਨਹੀਂ ਕਰਨਾ ਚਾਹੁੰਦਾ ਔਰ ਇਹ ਆਪ ਜੀ ਨੂੰ ਕਹਿਣਾ ਚਾਹੁੰਦਾ ਇਹ ਵੀਡੀਓ ਮੇਰੀ ਨਹੀਂ ਜਾਂ AI ਦੀ ਟੈਕਨੀਕ ਨਾਲ ਬਣੀ ਆ ਔਰ ਜੋ ਖਾਸ ਕਰਕੇ ਜੋ ਪਰਨਾ ਬੰਨਾ ਹੈ ਮੇਰਾ ਪਰਨਾ ਬੰਨਣ ਦਾ ਸਟਾਈਲ ਨਹੀਂ ਹੈ ਜਾਂ ਕੋ ਮੇਰੇ ਵਰਗਾ ਵਿਅਕਤੀ ਆ ਇਹ ਤਾਂ ਡਿਪਾਰਟਮੈਂਟ ਦਾ ਵਿਸ਼ਾ ਵਾ ਵੀ ਉਹਨਾਂ ਕੀ ਜਾਂਚ ਕਰਨ ਜੋ ਵੀ ਵਿਖਣਗੇ ਆਪਾਂ ਨੂੰ ਮਨਜ਼ੂਰ ਹੈ ਕੀ ਲੱਗਦਾ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਵਿਰੋਧੀਆ ਵੱਲੋਂ ਬਿਲਕੁਲ ਮੈਂ ਖੈਰ ਇਸ ਮਾਮਲੇ ਤੇ ਗਲਤ ਨਹੀਂ ਕਰਨਾ ਚਾਹੁੰਦਾ ਕਿਉਂਕਿ ਮੈਂ ਪੁਲਿਸ ਕਰਮਚਾਰੀ ਹਾਂ ਪਰ ਇਹ ਵੀ ਮੇਰਾ ਪਰਿਵਾਰ ਇੱਕ ਪਾਰਟੀ ਨਾਲ ਸੰਬੰਧ ਰੱਖਦਾ ਵਾ ਮੇਰੀ ਵਾਈਫ ਸਰਪੰਚ ਆ ਰਾਜਵੀਕਰਨ ਦਾ ਵਾ ਐਮਏ ਬੀਐਡ ਜਿਨਨੇ ਕਿ ਹੁਣ ਤੱਕ ਆ ਪਿੰਡ ਦੇ ਵਿੱਚ ਇੱਕ ਸ਼ਮਸ਼ਾਨ ਘਾੜ ਦਾ ਰਸਤਾ ਜੋ ਕਿ 70 ਸਾਲਾਂ ਤੋਂ ਸਾਡੇ ਪਿੰਡ ਚ ਨਹੀਂ ਬਣਿਆ ਗਲੀਆਂ ਬਣਾਈਆਂ ਉਹਨੇ ਪਿੰਡ ਦੇ ਵਿੱਚ ਜੋ ਵੀ ਗਵਰਨਮੈਂਟ ਦੀ ਸਕੀਮ ਆਉਂਦੀ ਉਹਨੇ ਹਰ ਚੀਜ਼ ਆਪਣੇ ਪਹਿਲ ਦੇ ਆਧਾਰ ਤੇ ਓਕੇ ਆਪਣੇ ਪਿੰਡ ਦੇ ਲੋਕਾਂ ਨੂੰ ਦੇਣੀ ਚਾਹੀਏ। ਪਰ ਉਸ ਚੜਤ ਤੋਂ ਹੀ ਔਖੀ ਹੋ ਕੇ ਜੋ ਕੁਝ ਸਮਗਲਰ ਟਾਈਪ ਲੋਕ, ਕੁਝ ਪੋਲਿਟੀਕਲ ਲੋਕ ਉਹਨਾਂ ਨੇ ਇਹ ਗਲਤ ਲੋਗੋ ਲਾ ਕੇ ਮੈਨੂੰ ਪੰਜਾਬ ਸਰਕਾਰ ਨੂੰ ਤੇ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ ਜਿਸ ਕਰਕੇ ਸਾਡੇ ਤੇ ਇਸ ਚੀਜ਼ ਦਾ ਤਣਾਅ ਵੀ ਹੈਗਾ। ਇਹਦੇ ਸਬੰਧੇ ਤੁਸੀਂ ਆਪਣੇ ਸਾਈਬਰ ਸੈਲਨ ਕੋਮਪਲੇਨਟ ਕੀਤੀ? ਹਾਂਜੀ ਮੈਂ ਕੰਪਲੀਟ ਤਿਆਰ ਕੀਤੀ ਹੈ ਜੇ ਮੈਂ ਜਲਦੀ ਦੇ ਰਿਹਾ ਵਾਂ। ਮੈਂ ਲੀਗਲ ਲੋਟਸ ਵੀ ਕੁਝ ਬੰਦਿਆਂ ਨੂੰ ਦੇ ਰਿਹਾ ਵਾਂ।